Sarbjit sangrurvi ਦੀ ਰਚਨਾ। ਮੰਗੀਆਂ ਸਦਾ ਹੀ ਖ਼ੈਰਾਂ ਨੇ, ਮੰਗੀਆਂ ਸਦਾ ਹੀ ਖ਼ੈਰਾਂ ਨੇ, ਮੰਗੀਆਂ ਸਦਾ ਹੀ ਖ਼ੈਰਾਂ ਨੇ। ਸੁਖੀ ਵਸੋ ਸੁਖੀ ਵਸਣ ਦਿਓ, ਸੁਖੀ ਵਸੋ ਸੁਖੀ ਵਸਣ ਦਿਓ। ਕੁਝ ਨਹੀਂ ਰੱਖਿਆ ਵਿੱਚ ਵੈਰਾਂ ਦੇ, ਕੁਝ ਨਹੀਂ ਰੱਖਿਆ ਵਿੱਚ ਵੈਰਾਂ ਦੇ। ਮੰਗੀਆਂ ਸਦਾ ਹੀ ਖ਼ੈਰਾਂ ਨੇ। ਗੱਲਾਂ ਹੁੰਦੀਆਂ ਬਥੇਰੀਆਂ ਨੇ, ਗੱਲਾਂ ਹੁੰਦੀਆਂ ਬਥੇਰੀਆਂ ਨੇ, ਗੱਲਾਂ ਹੁੰਦੀਆਂ ਬਥੇਰੀਆਂ ਨੇ, ਗੱਲਾਂ ਹੁੰਦੀਆਂ ਬਥੇਰੀਆਂ ਨੇ। ਕਿਹਦਾ ਕਿਹਦਾ ਮੂੰਹ ਬੰਦ ਕਰੀਏ, ਕਿਹਦਾ ਕਿਹਦਾ ਮੂੰਹ ਬੰਦ ਕਰੀਏ। ਕਰਦੇ ਗੱਲਾਂ ਤੇਰੀਆਂ ਮੇਰੀਆਂ ਨੇ, ਕਰਦੇ ਗੱਲਾਂ ਤੇਰੀਆਂ ਮੇਰੀਆਂ ਨੇ। ਗੱਲਾਂ ਹੁੰਦੀਆਂ ਬਥੇ।